ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal Singh Sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਬਾਰੇ। ਮਤਲਬ ਕਾਂਗਰਸ ਆਗੂ ਰਾਹੁਲ ਗਾਂਧੀ, ਜਿਹੜੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਨੇ, ਉਹ ਪਿਛਲੇ ਦਿਨੀ ਦੋ ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਆਏ ਸੀਗੇ। ਉਹਨਾਂ ਨੂੰ ਸਰੋਪਾ ਦਿੱਤਾ ਗਿਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਤੇ ਐਸਜੀਪੀਸੀ ਨੇ ਸਰੋਪਾ ਦੇਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਤੀ। ਜਿਹੜਾ ਮੇਨ ਹੈੱਡ ਗ੍ਰੰਥੀ ਸੀਗਾ, ਸੇਵਾਦਾਰ ਸੀਗਾ, ਤਿੰਨ ਬੰਦਿਆਂ ਦੇ ਖਿਲਾਫ ਤੇ ਇੱਕ ਦੀ ਜਿਹੜੀ ਬਦਲੀ ਕਰ ਦਿੱਤੀ। ਕੀ ਜਿਹੜਾ ਬੰਦਾ ਬਾਹਰੋਂ ਆ ਰਿਹਾ ਹੈ, ਖਾਸ ਇੱਕ ਤਰ੍ਹਾਂ ਦਾ ਮਾਹੌਲ ਹੈ, ਉਹਦੇ ਵਿੱਚ ਉਹ ਮਦਦ ਲਈ ਆ ਰਿਹਾ, ਕੀ ਉਹਦੇ ਖਿਲਾਫ ਇਸ ਇਸ ਕਿਸਮ ਦੀ ਗੱਲ ਕੀਤੀ ਜਾ ਸਕਦੀ ਹੈ? ਇਹ ਇੱਕ ਆਪਣੀ ਥਾਂ ਦੇ ਉੱਪਰ ਮਸਲਾ ਹੈਗਾ। ਦੂਜਾ, ਕੇਂਦਰ ਸਰਕਾਰ ਨੇ ਫੈਸਲਾ ਕੀਤਾ ਪਿਛਲੇ ਵੀ ਅਸੀਂ ਜਿਹੜਾ ਇਸ ਵਾਰੀ ਪਾਕਿਸਤਾਨ ਦੇ ਵਿੱਚ ਜਥਾ ਨਹੀਂ ਭੇਜਾਂਗੇ, ਗੁਰੂ ਨਾਨਕ ਦੇਵ ਜੀ ਸਿੱਖ ਪੰਥ ਦੇ ਬਾਨੀ ਜਿਹੜੇ ਆ ਉਹਨਾਂ ਦੇ ਇਹ ਪ੍ਰਕਾਸ਼ ਪੁਰਬ ਦੇ। ਇਹ ਦੋ ਮਾਮਲੇ ਬਹੁਤ ਅਹਿਮ ਨੇ, ਦੋਨਾਂ ਨੂੰ ਲੈ ਕੇ ਸਿੱਖ ਪੰਥ ਦੇ ਵਿੱਚ ਜਿੱਥੇ ਪੰਜਾਬੀ ਰਹਿੰਦੇ ਉੱਥੇ ਹਰ ਥਾਂ ਦੇ ਉੱਪਰ ਚਰਚਾ ਹੋ ਰਹੀ ਹੈ। ਤੇ ਜਸਪਾਲ ਜੀ, ਤੁਹਾਡਾ ਕੀ ਕਹਿਣਾ ਇਹਨਾਂ ਦੋਵਾਂ ਮਸਲਿਆਂ ਦੇ ਉੱਪਰ? ਸਰਕਾਰ ਨੇ ਜਿਹੜਾ
ਦੇਖੋ, ਹਾਂ, ਪਹਿਲੇ ਮਸਲੇ ਤੇ ਤਾਂ ਮੈਂ ਬਿਲਕੁਲ ਕਲੀਅਰ ਤੁਹਾਨੂੰ ਦੱਸਦਾ ਵੀ ਇਹ ਜਿਹੜਾ ਰਾਹੁਲ ਗਾਂਧੀ ਪਹਿਲਾਂ ਦੋ ਤਿੰਨ ਵਾਰ ਆ ਕੇ ਗਿਆ, ਉਹ ਚੁੱਪ ਕਰਕੇ ਦਰਬਾਰ ਸਾਹਿਬ ਆ ਕੇ ਗਿਆ, ਉੱਥੇ ਉਹ ਉਹ ਕੋਈ ਉਹਨੇ ਮੱਥੇ ਵੀ ਟੇਕੇ, ਸਾਰਾ ਕੁਝ ਕੀਤਾ, ਚਲੋ ਕਿ ਸਰੋਪਾ ਦਿੱਤਾ ਜਾਂ ਨਹੀਂ ਦਿੱਤਾ, ਉੱਥੇ ਸੇਵਾ ਕਰਕੇ ਗਿਆ ਤੇ ਇਹ ਇਹ ਸਾਰੇ ਕੁਛ ਉਹ ਕਰਕੇ ਗਿਆ।
ਹਾਂ, ਦਰਬਾਰ ਸਾਹਿਬ ਵੀ ਆ ਕੇ ਗਏ,
ਤੇ ਚਲੋ ਇਹ ਇਹ ਪਹਿਲੀ ਗੱਲ ਤਾਂ ਇਹ ਵੀ ਇਹ ਜੇ ਇਹ ਜਿਹੜਾ ਏਜੰਡਾ ਹੈ ਐਸਜੀਪੀਸੀ ਦਾ, ਇਹ ਬੀਜੇਪੀ ਦਾ ਏਜੰਡਾ ਜਿਹੜਾ ਐਸਜੀਪੀਸੀ ਕੈਰੀ ਕਰਦੀ ਹੈ। ਬੀਜੇਪੀ ਜਾਂ ਐਸਜੀਪੀਸੀ ਕਰਦੀ ਹੈ ਏਜੰਡਾ ਸੁਖਬੀਰ ਸਿੰਘ ਬਾਦਲ ਦਾ। ਬਾਦਲ ਦਾ ਇਹੀ ਤਾਂ ਏਜੰਡਾ ਵੀ ਜਿਹਦੇ ਚ ਉਹ ਇਲੈਕਸ਼ਨ ਨਹੀਂ ਕਰਾਉਂਦੇ, ਸਾਰਾ ਕੁਝ ਬੀਜੇਪੀ ਦੇ ਨੂੰ ਖੁਸ਼ ਕਰਨ ਦਾ ਚੱਕਰ ਹੈ ਸਾਰਾ। ਤੇ ਬੀਜੇਪੀ ਦਾ ਇਹੀ ਏਜੰਡਾ ਹੈ ਵੀ ਉਹ ਇਲੈਕਸ਼ਨ ਬੀਜੇਪੀ ਨੇ ਕਰਾਉਣੀ ਹੁੰਦੀ, ਆਰਾਮ ਨਾਲ ਬੈਠਾ, ਇਲੈਕਸ਼ਨ ਦੀ ਗੱਲ ਹੀ ਨਹੀਂ ਕਰਦੇ। ਇੱਥੇ ਉਹਨਾਂ ਨੇ ਇਲੈਕਸ਼ਨ ਲਈ ਇੱਕ ਇੱਥੇ ਜੱਜ ਦੀ ਵੀ ਅਪਾਇੰਟਮੈਂਟ ਵੀ ਕਰਤੀ, ਜਿਹੜਾ ਗੁਰਦੁਆਰਾ ਇਲੈਕਸ਼ਨ ਕਰਵਾਊਗਾ ਸਾਰਾ ਕੁਝ।
ਆਹੋ, ਜਸਟਿਸ ਐਸ ਐਸ ਸਾਰੋਂ ਦੀ ਕੀਤੀ ਸੀ ਅਪਾਇੰਟਮੈਂਟ, ਉਹ ਰਿਟਾਇਰ ਹੋ ਕੇ ਵੀ ਚਲੇ ਗਏ, ਆਪਣੀ ਟਰਮ ਖਤਮ ਕਰਕੇ ਵੀ ਚਲੇ ਗਏ।
ਉਹ ਫੇਰ ਕੋਈ ਰਿਟਾਇਰ ਹੋ ਕੇ ਵੀ ਚਲਾ ਗਿਆ। ਨਹੀਂ ਕਰਾਉਣੀ ਇਹਨਾਂ ਨੇ ਸਾਰੀ ਇਲੈਕਸ਼ਨ। ਇਹ ਜਿਹੜਾ ਸਾਰਾ ਕੁਝ ਇਸੇ ਤਰੀਕੇ ਨਾਲ ਕਰਦੇ ਆ, ਇਹ ਇਹ ਕਰਦੇ ਆ, ਉਹਨਾਂ ਦੀ ਸੇਵਾ ਕਰ ਰਹੇ ਹੈਗੇ, ਕਿਉਂਕਿ ਇਹ ਅੰਦਰੋਂ ਆਹੀ ਆਹੀ ਤਰੀਕੇ ਜਿਹਦੇ ਨਾਲ ਇਹ ਬੀਜੇਪੀ ਨਾਲ ਚੱਲਦੇ ਆ ਸਿੱਧਾ। ਤੁਸੀਂ ਅਸੀਂ ਪਹਿਲਾਂ ਵੀ ਕਹਿੰਦੇ ਆ ਵੀ ਬੀਜੇਪੀ ਨਾਲ ਜਿੰਨਾ ਚਿਰ ਸੁਖਬੀਰ ਬਾਦਲ ਦਾ ਕਬਜ਼ਾ ਹੈ ਐਸਜੀਪੀਸੀ ਤੇ, ਉਹ ਕੰਮ ਇਹ ਕਰੂਗਾ ਜਿਸ ਤਰੀਕੇ ਨਾਲ ਹੁਣ।
ਪਰ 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 ਜਸਪਾਲ ਜੀ, ਜੇ ਆਪਾਂ ਇਹ ਗੱਲ ਮੰਨ ਲੈਂਦੇ ਹਾਂ ਤਾਂ ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਜਾਂ ਵਿਧਾਨ ਸਭਾ ਚੋਣਾਂ ਵਿੱਚ ਜਿਹੜਾ ਹੈ ਅਕਾਲੀ ਦਲ ਦਾ ਬੀਜੇਪੀ ਨਾਲ ਸਮਝੌਤਾ ਨਹੀਂ ਸੀ ਹੋਇਆ।
ਉਹ ਦੋਨਾਂ ਨੇ ਆਪਸ ਵਿੱਚ ਹੀ ਤੋੜਿਆ ਸੀਗਾ। ਉਹ ਫਿਲਹਾਲ ਉਹਨਾਂ ਨੂੰ ਪਤਾ ਸੀ ਜਿੱਤਣਾ ਨਹੀਂ, ਕੁਛ ਨਹੀਂ ਕਰਨਾ ਅਕਾਲੀ ਦਲ ਨੇ। ਅਕਾਲੀ ਦਲ ਨੇ ਫਿਲਹਾਲ ਪਾਸੇ ਕੀਤਾ ਸੀ, ਮਾੜੀ ਮੇਰੀ ਹੋਂਦ ਰਹਿ ਜੇ, ਜਮਾ ਮਲੀਆ ਮੇਟ ਹੋ ਜੂ। ਉਹਦੀ ਜਿੰਨੀ ਕੁ ਹੋਂਦ, ਫੇਰ ਵੀ ਪੰਜਾਬ ਵਾਲਿਆਂ ਨੇ ਕੋਈ ਬਹੁਤੀ ਉਹਦੀ ਹੋਂਦ ਐਕਸੈਪਟ ਨਹੀਂ ਕੀਤੀ, ਪੰਜਾਬੀਆਂ ਨੇ ਕਿਸੇ ਕੋਲ ਨੂੰ ਬਿਲਕੁਲ ਘਾਹ ਨਹੀਂ ਪਾਇਆ, ਤੇ ਉਹਦੀ ਹੋਂਦ ਤਾਂ ਐਕਸੈਪਟ ਕੀਤੀ ਨਹੀਂ ਫੇਰ ਵੀ। ਤੇ ਪਾਰਟੀ ਦਾ ਜੋ ਹਾਲ ਹੋਇਆ, ਸਾਰੀਆਂ ਇਹੋ ਜਿਹੇ ਜਿਹੜਾ Sgpc ਤੇ ਕਬਜ਼ਾ, ਪੀਟੀਸੀ ਦਾ ਇੱਕ ਇਸ਼ੂ, ਤੇ ਉਹ ਕਿੰਨੇ ਇਸ਼ੂ ਆ ਉਹਦੇ, ਤੇ ਬਾਕੀ ਜੋ ਬਰਗਾੜੀ ਦਾ ਮਸਲਾ, ਸਾਰੇ ਮਸਲੇ ਤਾਂ ਉਵੇਂ ਦੇ ਉਵੇਂ ਖੜੇ ਆ। ਇਹ ਸਾਰੇ ਤੇ ਪਰਦਾਪੋਸ਼ੀ ਕਰਨਾ ਚਾਹੁੰਦੇ ਆ। ਵੇਖੋ ਇਹਨਾਂ ਨੇ ਕੀ ਕੀਤਾ, ਸਾਰਿਆਂ ਨੂੰ ਪਤਾ ਵੀ Sgpc ਦੀ ਬੜੀ ਇਹ ਵਰਤੋਂ ਦੁਰਵਰਤੋਂ ਅਕਾਲ ਤਖਤ ਦੀ ਸਾਰਿਆਂ ਦੀ ਅਕਾਲੀ ਦਲ ਕਰਦਾ ਆਇਆ। ਹੁਣ ਤੁਸੀਂ ਇੱਥੋਂ ਤੱਕ ਦੇਖੋ ਵੀ ਇਹ ਬਿਲਕੁਲ ਸਾਰਾ ਫੜਿਆ ਗਿਆ, ਸਾਰੀ ਗੱਲ ਹੋ ਗਈ ਵੀ ਤੁਸੀਂ ਭਾਈ ਜਿਹੜਾ ਟਰੈਕਟਰਾਂ 'ਚ ਫਲੱਡ ਫਲੱਡ ਦੇ ਹੈਲਪ ਦੇ ਲਈ ਜਿਹੜਾ ਟਰੈਕਟਰ ਲਾਏ ਸੀ ਤੇ ਉਹਨਾਂ ਨੂੰ ਤੇਲ ਦਿੱਤਾ, ਤੁਹਾਡਾ ਇੱਥੇ ਮੈਨੇਜਰ ਨੇ ਦਿੱਤਾ, Sgpc ਤੇ ਇੱਕ ਮੈਨੇਜਰ ਨੇ, ਉਹਨਾਂ ਨੇ ਸਾਰੀਆਂ ਉਹਦੀਆਂ ਉਹਦੇ ਆਰਡਰ ਦੇ ਤੇ ਉਹਨਾਂ ਦੇ ਰਸੀਦਾਂ ਦੇ ਦੇਤੀਆਂ ਵੀ ਜਿੱਥੋਂ ਤੇਲ ਪਵਾਇਆ, ਸਾਰਾ ਕੁਝ ਕੀਤਾ। ਪਰ ਫੇਰ ਇੱਕ ਬੰਦਾ ਪ੍ਰਧਾਨ ਹੈ ਜਿਹੜਾ Sgpc ਦਾ, ਤੇ ਉਹ ਉਹਨੂੰ ਉਹ ਕੰਮ ਕਰ ਸਕਦਾ, ਉਹਨੇ ਜਾ ਕੇ ਕਹਿਤਾ ਜੀ ਬਿਲਕੁਲ ਅਸੀਂ ਡਿਨਾਈ ਕਰਦੇ, ਅਸੀਂ ਅਸੀਂ ਕਿ ਬਿਲਕੁਲ ਨਹੀਂ ਦਿੰਦੇ, ਅਸੀਂ ਤਾਂ ਕਦੇ ਗੱਲ ਨਹੀਂ ਕਰਦੇ। ਕਿਹਨੂੰ ਨਹੀਂ ਪਤਾ ਵੀ ਤੁਸੀਂ Sgpc ਦੇ ਦੇ ਕਿੱਥੋਂ ਕਿੱਥੋਂ ਤੱਕ ਇਹ Sgpc ਦੇ ਦੇ ਜਿਹੜਾ ਸੀਏ ਹੁੰਦਾ ਸੀਗਾ, ਪ੍ਰਕਾਸ਼ ਸਿੰਘ ਬਾਦਲਾਂ ਦੀਆਂ ਕੰਪਨੀਆਂ ਦਾ ਜਿਹੜਾ ਸੀਏ ਹੁੰਦਾ ਸੀ ਜਾਂ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਕੰਪਨੀਆਂ ਦੇ ਸੀਏ ਨੂੰ ਪੈਸੇ ਤਾਂ ਇੱਥੋਂ ਮਿਲਦੇ ਹੁੰਦੇ ਸੀ, Sgpc ਦੇ ਪੇਰੋਲ ਤੇ ਹੁੰਦਾ ਸੀ, Sgpc ਵੱਲੋਂ ਸਭ ਤਨਖਾਹ ਜਾਂਦੀ ਸੀ। ਕਿੰਨੇ ਹੋਰ ਵੀ ਬਥੇਰੇ ਕਿੰਨੇ ਇਹਦੇ ਉੱਤੇ ਕਿਤਾਬ ਲਿਖ ਸਕਦਾ Sgpc.
ਪਰ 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 ਜਸਪਾਲ ਜੀ, ਇੱਕ ਚਲੋ ਪੈਸੇ ਕਿਸੇ ਤਰੀਕੇ ਨਾਲ ਵੀ ਗੱਲ ਗਏ, ਹੜ੍ਹ ਪੀੜਤਾਂ ਦੀ ਮਦਦ ਤਾਂ ਹੋਈ ਨਾ ਥੋੜ੍ਹ ਜੇ ਕਿਸੇ ਪਾਸਿਓਂ ਹੋਈ।
ਨਹੀਂ ਨਹੀਂ ਨਹੀਂ, ਸਵਾਲ ਹੈ ਵੀ ਉਹ ਸਿੱਧਾ Sgpc ਕਰੇ, ਐਸ ਜੀ ਜਾਂ ਜਾਂ ਮਤਲਬ ਕਿ ਜਾਂ ਮਤਲਬ ਅਕਾਲੀ ਦਲ ਆਪਦੀ ਜੇਬ ਚੋਂ ਕਰੇ ਖਾ ਸਾਰਾ, ਉਹਦੇ ਉੱਤੇ ਦੂਜੇ ਅਸੀਂ ਕੌਣ ਕਹਿੰਦੇ ਨਾ ਕਰੇ, ਪਰ ਕਰੇ ਤਾਂ ਸਹੀ, ਆਪਦੀ ਜੇਬ ਚੋਂ ਕਰੇ ਸਾਰਾ ਕੁਛ।
ਹਾਂ, Sgpc ਨੂੰ ਕਰਨਾ ਚਾਹੀਦਾ। ਬਿਲਕੁਲ।
ਇਹ ਜਿਹੜੇ ਡਰਾਮੇਬਾਜ਼ੀ Sgpc ਦੇ ਪੈਸੇ ਬਦਲ ਵਰਤਣ ਦੀ ਗੱਲ, ਤੁਸੀਂ ਇਹ ਦੇਖੋ ਵੀ ਇਹਦੇ ਉੱਤੇ ਹਰਚਰਨ ਸਿੰਘ ਨੇ ਲਿਖਤੀ ਲੈਵਲ ਦੀ ਕਿਤਾਬ ਦਿੱਤੀ, ਜਿਹੜਾ ਹਰਚਰਨ ਸਿੰਘ ਨੂੰ ਵੀ ਇਹ Sgpc ਦਾ ਸੈਕਟਰੀ ਦੋ ਲੱਖ ਰੁਪਈਆ ਮਹੀਨਾ ਦੇ ਕੇ ਲਿਆਈ ਸੀ ਰਿਟਾਇਰਡ, ਤੇ ਦੋ ਲੱਖ ਰੁਪਈਆ ਦਿੱਤਾ ਸੀ, ਉਹਨੇ ਸਾਰਾ ਕੁਝ ਲਿਖਤਾ ਸੀ, ਕਿਤਾਬ ਛਾਪੀ ਹੈ ਵੀ ਇਸ ਤਰੀਕੇ ਨਾਲ ਇਹ ਸਾਰਾ ਕੁਝ ਵਰਤਦੇ ਆ।
ਹਾਂ ਹਾਂਜੀ ਹਾਂਜੀ।
ਉਹ ਵੀ ਤੁਸੀਂ ਤੁਸੀਂ ਸਾਰਾ ਕੁਝ ਕਰ ਰਹੇ ਹੋ, ਉਹ ਬੰਦੇ ਦੀ ਡੈਥ ਵੀ ਹੋ ਗਈ ਹੈ, ਕਿਤਾਬਾਂ ਤਾਂ ਇੱਥੇ ਮਾਰਕੀਟ 'ਚ ਹੈਗੀਆਂ, ਤੇ ਇਸ ਕਰਕੇ ਤੁਸੀਂ ਇਹ ਸਾਰਾ ਕੁਝ ਜਿਹੜਾ ਹੈ ਵੀ ਉਹ ਬੰਦੇ ਨੂੰ ਅਸੀਂ ਜੀ ਕਰਤਾ ਕੀ ਉਹ ਗਲਤ ਹੋ ਗਿਆ, ਪਹਿਲੀ ਗੱਲ। ਦੂਜੀ ਸਿਧਾਂਤਕ ਲੈਵਲ ਦੀ ਗੱਲ ਇਹ ਹੈ ਵੀ ਸਿੱਖਾਂ ਨੇ ਕਿਸੇ ਵੇਲੇ ਜਦੋਂ ਲੜਾਈ ਵੀ ਕੀਤੀ ਹੋਈ ਸੀ ਮੁਗਲਾਂ ਨਾਲ ਲੜਾਈ ਤੇ ਸੀ, ਮੁਗਲਾਂ ਦੇ ਗਾਹਾਂ ਬੱਚਿਆਂ ਨਾਲ ਨਹੀਂ ਉਹਨਾਂ ਤੋਂ ਬਦਲੇ ਲਏ, ਸਿੱਧੇ ਲੋਕਾਂ ਤੋਂ ਬਦਲੇ ਲਏ ਜਾਂਦੇ ਹੁੰਦੇ ਆ। ਤੇ ਬਾਕੀ ਇਹ ਤੁਸੀਂ ਦੇਖੋ, ਜੇ ਜੇ ਸਾਹਿਬਜ਼ਾਦਿਆਂ ਨਾਲ ਦਾ ਸੂਬਾ ਸਰਹੰਦ ਨੇ ਧੱਕਾ ਕੀਤਾ, ਬਦਲੇ ਬਦਲਾ ਗੁਰੂ ਸਾਹਿਬ ਵਾਲਾ ਸਾਹਿਬਜ਼ਾਦਿਆਂ ਤੋਂ ਲਿਆ, ਤੇ ਉੱਥੇ ਹੀ ਤੁਸੀਂ ਦੇਖੋ ਵੀ ਮਲੇਰਕੋਟਲੇ ਵਾਲੇ ਨਵਾਬ ਨੇ ਜਿਹੜਾ ਉਹਨਾਂ ਦਾ ਹਾਅ ਦਾ ਨਾਅਰਾ ਮਾਰਿਆ, ਹਜੇ ਤੱਕ ਸਿੱਖ ਤਿੰਨ ਸਦੀਆਂ ਤੋਂ ਤੇ ਉਹਦਾ ਉਹਦੀ ਉਸ ਦੇ ਉਹਦਾ ਅਹਿਸਾਨ ਮੰਨਦਾ ਹਜੇ ਤੱਕ। ਸਾਡੇ ਤਾਂ ਪਰੰਪਰਾਵਾਂ ਖੜੀਆਂ ਜਿਹਦੇ ਵਿੱਚ ਅਸੀਂ ਬਿਲਕੁਲ ਦੂਜੀ ਧਿਰ ਤੋਂ ਨਹੀਂ ਲੈਣਾ ਸੀ, ਸਾਹਮਣੇ ਮੱਥੇ ਜਿਹਦੇ ਨਾਲ ਲੜਾਈ ਹੈ ਉਸੇ ਤੋਂ ਬਦਲਾ ਲੈਣ ਦੀ ਗੱਲ ਕਰਦੇ ਆ। ਇਹ ਗਾਹਾਂ ਤੀਜੀ ਪੀੜ੍ਹੀ ਹੋ ਗਈ। ਜੇ ਇੰਦਰਾ ਗਾਂਧੀ ਨੇ ਫੌਜ ਭੇਜੀ ਸੀ, ਉਦੋਂ ਪਿੱਛੋਂ ਰਾਹੁਲ ਰਾਜੀਵ ਗਾਂਧੀ ਵੀ ਉਹਦੇ ਨਾਲ, ਚਲੋ ਉਹਦਾ ਲੜਕਾ ਸੀ ਉਸ ਵੇਲੇ ਸਰ ਜੁੜਿਆ ਹੋਊਗਾ ਨਾਲ, ਉਦੋਂ ਪਿੱਛੋਂ ਤੀਜੀ ਪੀੜ੍ਹੀ ਹੈ, ਤੀਜੀ ਪੀੜ੍ਹੀ ਬਦਲਾ ਲੈਣਾ ਇਹ ਤਾਂ ਬਿਲਕੁਲ ਹੀ, ਇਹ ਤਾਂ ਸਧਾਰਨ ਲੈਵਲ ਤੇ ਨਹੀਂ ਹੁੰਦਾ।
ਹਾਂਜੀ।
ਸਿੱਖਾਂ ਦੀ ਤਾਂ ਪਰੰਪਰਾ ਵੀ ਅਸੀਂ ਨਹੀਂ ਬਦਲਾ ਲੈਂਦੇ ਉਹਦੇ ਤੋਂ। ਤੇ ਸਾਡੇ ਤਾਂ ਮਲੇਰਕੋਟਲੇ ਵਾਲਾ ਐਗਜ਼ਾਮਪਲ ਖੜੀ ਆ ਸਾਰੀ ਗੱਲ ਦੀ ਵੀ ਉਹਨਾਂ ਨੇ ਸੰਤਾਲੀ 'ਚ ਵੀ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਮੁਸਲਮਾਨਾਂ ਦਾ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ। ਨਾਲੇ ਇੱਕ ਨਵਾਬ ਨੇ ਮਾਰਿਆ ਸੀ ਸਿੱਖਾਂ ਨੇ,
ਪਰ ਇਹ ਕਰ ਕਰ ਕਿਉਂ ਰਹੇ? ਇਹ ਚੁਰਾਸੀ ਦਾ ਕਾਰਨ ਆ ਜਾਂ ਕੋਈ ਹੋਰ ਕਾਰਨ ਹੈ? ਕੀ ਕਿਉਂ ਕਰ ਰਹੇ ਹੈ? ਮਤਲਬ ਸ਼੍ਰੋਮਣੀ ਅਕਾਲੀ ਦਲ।
ਉਹਨੇ ਕੀ ਕਰਨਾ ਵੀ ਸਿੱਧੀ ਸਿੱਧਾ ਦੇਖੋ, ਇਹਨਾਂ ਨੇ ਜਿਵੇਂ ਆਪਦੇ ਰਾਜ ਭਾਗ ਵੇਲੇ ਉਹ ਡੀਜੀਪੀ ਜਾਂ ਉਹ ਪੁਲਿਸ ਅਫਸਰ ਜਿਹੜੇ ਸਿੱਧੇ ਬਦਨਾਮ ਸੀ, ਜਿਹੜੇ ਜਿਹੜੇ ਸੈਂਟਰ ਦਾ ਏਜੰਡਾ ਲੈਂਦੇ ਸੀ, ਉਹਨਾਂ ਬੰਦਿਆਂ ਨੂੰ ਇਹਨਾਂ ਨੇ ਸਾਰੀਆਂ ਪੋਜੀਸ਼ਨਾਂ ਦਿੱਤੀਆਂ ਸੀ। ਵੀ ਉਹ ਸੈਂਟਰ ਦਾ ਡਿਮਾਂਡ ਵੀ ਕਰਦਾ ਹੈ ਜਾਂ ਇਹ ਰੂਲਰ ਦਿੱਲੀ ਦੇ ਡਿਮਾਂਡ ਵੀ ਕਰਦਾ ਵੀ ਸਿੱਧਾ ਦਿਖਾਓ ਤੁਸੀਂ ਸਾਡੇ ਲਈ ਕੀ ਕਰਦੇ ਹੋ, ਸਿੱਧਾ ਲੈਵਲ ਤੇ। ਹੁਣ ਵੀ ਇਹ ਦਿਖਾ ਰਹੇ ਆ ਸਾਰਾ ਕੁਝ ਵੀ ਅਸੀਂ ਆਹ ਕਰਤੇ ਜੀ, ਹੁਣ ਅਸੀਂ ਉਹਨਾਂ ਬੰਦਿਆਂ ਨੂੰ ਟਰਮੀਨੇਟ ਕਰਤਾ ਜਾਂ ਡਿਸਮਿਸ ਕਰਤਾ ਜਾਂ ਟ੍ਰਾਂਸਫਰ ਕਰਤੀਆਂ। ਇਹ ਕਿਹੜਾ ਬੱਜਰ ਕੁਰਹਿਤ ਹੈ? ਇਹ ਸਿੱਖੀ ਵਿੱਚ ਇਸ ਕਿਸਮ ਦਾ ਵਿਤਕਰਾ ਤਾਂ ਹੋ ਹੀ ਨਹੀਂ ਸਕਦਾ। ਇਸ ਕਰਕੇ ਇਹ ਬਿਲਕੁਲ ਗਲਤ ਰਸਤਾ ਇਹਨਾਂ ਦਾ ਅਪਣਾਇਆ Sgpc ਨੇ। ਇਹ ਹੁਣ ਚਾਰ ਚਾਰ ਪੀੜ੍ਹੀਆਂ, ਦਸ ਦਸ ਪੀੜ੍ਹੀਆਂ ਤੱਕ ਤੁਸੀਂ ਦੁਸ਼ਮਣੀ ਲੈ ਕੇ ਜਾਓਗੇ। ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨਾਲ ਤੁਸੀਂ ਸਕੋਰ ਕਰਨਾ ਸੀ, ਉੱਥੇ ਤੁਸੀਂ ਕੀਤਾ ਨਹੀਂ। ਉਦੋਂ ਤੁਸੀਂ ਹਜੇ ਇੰਦਰਾ ਗਾਂਧੀ ਤੋਂ ਬਾਅਦ ਰਾਹੁਲ ਰਾਜੀਵ ਗਾਂਧੀ ਸੀ ਤੇ ਉਦੋਂ ਤੁਸੀਂ ਉਹਨਾਂ ਦੇ ਪਾਰਟੀ ਦੇ ਬੰਦੇ ਵੀ ਜਿਤਾਤੇ ਸੀ ਪੰਜਾਬ ਵਾਲਿਆਂ ਨੇ ਜਾਂ ਸਿੱਖਾਂ ਨੇ ਵੋਟਾਂ ਵੀ ਪਾਈਆਂ ਸੀ ਪਾਰਟੀ ਨੇ। ਤੁਸੀਂ ਉਹਨਾਂ ਬੰਦਿਆਂ ਸਿੱਖਾਂ ਦਾ ਤਾਂ ਕੁਛ ਨਹੀਂ ਕੀਤਾ ਜਿਹਨੇ ਕਾਂਗਰਸ ਛੱਡ ਕੇ ਨਹੀਂ ਗਏ, ਦਰਬਾਰ ਸਾਹਿਬ ਵੇਲੇ ਵੀ ਹਮਲੇ 'ਚ ਸੀਗੇ ਸ਼ਾਮਲ ਤੇ ਮਗਰੋਂ ਹੀ ਪਾਰਟੀ 'ਚ ਰਹੇ ਆ ਉਹ। ਇਸ ਕਰਕੇ ਤੁਸੀਂ ਆਹ ਇਹ ਇਹ ਤੁਸੀਂ ਆਪਣੇ ਆਪ ਵਿੱਚ ਗਲਤ ਗੱਲ ਹੋ ਰਹੀ ਹੈ Sgpc ਵੱਲੋਂ। Sgpc ਦੀ ਫਿਰ ਇਸੇ ਕਰਕੇ ਹੀ ਟੁੱਟ ਭੱਜ ਹੋਈ ਹੈ ਸਾਰੀ। Sgpc ਚੋਂ ਹਰਿਆਣੇ ਦੀ ਜਿਹੜੀ ਕਮੇਟੀ ਨਿਕਲੀ, ਇਹਨਾਂ ਗੱਲਾਂ ਕਰਕੇ ਤਾਂ ਨਿਕਲੀ ਆ ਵੀ ਇੱਕ ਪਾਰਟੀ ਯੂਜ਼ ਕਰਦੀ ਆ ਉਹਨੂੰ, ਇੱਕ ਪਰਿਵਾਰ ਯੂਜ਼ ਕਰਦਾ ਉਲਟਾ। ਤੋ ਇਹ ਸਾਰਾ ਕੁਝ ਜਿਹੜਾ ਹੈ ਇਹ ਤਾਂ ਇਸ ਕਰਕੇ ਗਲਤ ਕਰ ਰਹੇ ਆ, ਬਿਲਕੁਲ ਗਲਤ ਕਰ ਰਹੇ ਆ ਸਾਰਾ। ਇਹ ਸਿੱਖਾਂ ਦੀ ਪਰੰਪਰਾ ਦਾ ਨੁਕਸਾਨ ਵੀ ਕਰ ਰਹੇ ਆ ਤੇ ਸਿੱਖਾਂ ਦਾ ਜਿਹੜਾ ਇਸ ਕਿਸਮ ਦਾ ਗੁਰਦੁਆਰਿਆਂ ਦਾ ਕਲਚਰ ਹੈ ਜਾਂ ਸਰੂਪਾ ਦੇਣ ਦਾ ਕਲਚਰ ਹੈ, ਉਹਦੇ ਵਿਰੁੱਧ ਵੀ ਇਹ ਉਹ ਆਪ ਹੀ ਉਹਦਾ ਤੋੜ ਰਹੇ ਆ ਸਾਰਾ ਕੁਛ।
ਇਸ ਕਰਕੇ ਇਹ ਇਹ ਗਲਤ ਕੰਮ ਕਰ ਰਹੇ ਆ, ਬਿਲਕੁਲ ਸਾਰੇ ਥਾਵਾਂ ਤੇ ਕਰ ਰਹੇ ਆ ਸਾਰਾ ਕੁਝ। ਇਹਨਾਂ ਨੂੰ ਇਸ ਕਿਸਮ ਦੀ ਸਿੱਧੀ ਸਿੱਧੀ ਨੰਗੀ ਚਿੱਟੀ ਸਿਆਸਤ ਵਿੱਚ ਨਹੀਂ ਆਉਣਾ ਚਾਹੀਦਾ। ਉਹ ਅਕਾਲੀ ਦਲ ਆਵੇ, ਆਪਦੇ ਲੈਵਲ ਤੇ ਆਵੇ,
ਠੀਕ, ਹਾਂ, ਉਹ ਆਪਣੇ ਸਿਆਸਤ ਲੜਨ, ਆਪਣੀ ਗੱਲ ਕਰਨ,
ਆਪਣੇ ਲੈਵਲ ਤੇ ਆਵੇ, ਉਹਨੂੰ ਉਹ welcome ਹੈ, ਉਹਨੂੰ ਕੌਣ ਕੌਣ ਰੋਕਦਾ ਹੈਗਾ? ਇਸ ਕਰਕੇ ਐਸਜੀਪੀਸੀ ਆ ਜਿਹੜੀ ਸਾਰੀ, ਇਹ ਇਸ ਨੂੰ ਇਸ ਨੂੰ ਉਹਦਾ ਹੱਥ ਠੋਕਾ ਨਹੀਂ ਬਣਾਉਣਾ ਚਾਹੀਦਾ ਜਿਹੜੀ ਕਿਸ ਕੋਈ ਰੂਲਿੰਗ ਪਾਰਟੀ ਸੈਂਟਰ ਦੀ ਆ ਉਹਦਾ।
ਮਤਲਬ ਐਸਜੀਪੀਸੀ ਦੀ ਬਾਂਹ ਮਰੋੜ ਕੇ ਕੰਮ ਨਹੀਂ ਕਰਵਾਉਣੇ ਚਾਹੀਦੇ, ਤੁਹਾਡਾ ਕਹਿਣ ਤੋਂ ਮਤਲਬ ਤਾਂ ਇਹ।
ਕੰਮ ਨਹੀਂ, ਬਿਲਕੁਲ ਕੰਮ ਨਹੀਂ ਕਰਾਉਣੇ ਚਾਹੀਦੇ। ਸਾਰਾ ਕੁਛ ਇਹ ਹੋ ਰਿਹਾ ਇਸੇ ਤਰੀਕੇ ਨਾਲ, ਤੇ ਐਵੇਂ ਆਪਦੇ ਆਪਦੇ ਬੰਦੇ ਬੁਲਾ ਲੈਂਦੇ ਆ, ਇੱਕ ਦੋ ਬੰਦੇ ਰੱਖੇ ਆ ਵੀ ਉਹਨਾਂ ਦਾ ਅਕਸ਼ ਉਕਸ਼ ਹੁਣ ਹੈ ਨਹੀਂ ਲੋਕਾਂ 'ਚ ਵੀ ਤੁਸੀਂ ਪ੍ਰਧਾਨਗੀ ਨੂੰ ਰੱਖੀ, ਅਸੀਂ ਜਿਹੜਾ ਬੰਦਾ ਵੀ ਅਸੀਂ ਬੜਾ ਚੰਗਾ ਬੰਦਾ ਲਿਆਂਦਾ। ਹੁਣ ਤੂੰ ਠੀਕ ਹੈ, ਤੁਸੀਂ ਉਹ ਸਾਰਾ ਕੁਛ ਕਰੀ ਕਰ ਲਿਆ ਕਰ ਲਿਆ ਬਹੁਤ ਕਰ ਲਿਆ। ਹਾਂ, ਤੁਸੀਂ ਮੋਟੇ ਵੀ ਤੁਸੀਂ ਹੁਣ ਐਸਜੀਪੀਸੀ ਉੱਤੇ ਪੀਟੀਸੀ ਦਾ ਜਿਹੜਾ ਮੋਨੋਪੋਲੀ ਆ, ਉਹਦਾ ਤੁਸੀਂ ਤੋੜੀ ਕੀ ਪੈਸੇ ਬਣਾਏ ਆ।
ਹੂੰ।
ਦੇਖੋ, ਪੀਟੀਸੀ ਆ ਜਿਹੜੀ, ਉਹ ਕੁਛ ਹਜ਼ਾਰ ਕੁਛ ਲੱਖਾਂ ਦੀ ਪ੍ਰਾਪਰਟੀ ਨਾਲ ਸ਼ੁਰੂ ਹੋਈ ਸੀ, ਜਿਹੜੀ ਹੁਣ ਅੱਠ ਸੌ ਤੋਂ ਨੌ ਸੌ ਕਰੋੜ ਦਾ ਐਸੈਟ ਬਣ ਗਿਆ ਜਿਹਦੇ ਅਸੀਂ ਉਹ ਸਾਰੀ ਰਿਪੋਰਟ ਆਈ ਹੈ ਇਹਦੇ ਤੇ, ਉਹ ਰਿਪੋਰਟ ਹਜੇ ਤੱਕ ਨਹੀਂ ਆਈ
ਹਾਂ, ਨਹੀਂ, ਉਹ ਰਿਪੋਰਟਾਂ ਤਾਂ ਅਸੀਂ ਡਿਸਕਸ ਵੀ ਕੀਤੀਆਂ, ਪਹਿਲਾਂ ਵੀ ਕਰ ਚੁੱਕੇ ਹਾਂ ਇਹ ਵੀ ਕਿਵੇਂ ਪੀਟੀਸੀ ਲਈ ਵਰਤਿਆ ਗਿਆ ਸਾਰਾ ਕੁਝ।
ਕਰ ਇਸ ਕਰਕੇ ਇਸ ਕਰਕੇ ਇਹਦਾ ਤਾਂ ਕੋਈ ਰੌਲਾ ਹੀ ਨਹੀਂ ਹੈ ਜਿਹੜਾ ਸਾਰਾ ਇਸ ਇਹ ਇਹ ਇਸ ਕਿਸਮ ਦੇ ਤਾਂ ਬੜੇ ਮੋਟੇ ਲੈਵਲ ਤੇ ਕਰ ਰਹੇ ਆ, ਕੋਈ ਅਥੈਂਟਿਸਿਟੀ ਨਹੀਂ, ਕੋਈ ਇਹਦੀ ਕ੍ਰੈਡੀਬਿਲਟੀ ਨਹੀਂ ਐਸਜੀਪੀਸੀ ਦੀ ਰਹੀ।
ਠੀਕ।
ਇਹਨਾਂ ਨੇ ਉਵੇਂ ਅਕਾਲ ਤਖਤ ਨੂੰ ਵੀ ਘੁਮਾਇਆ ਫੜ ਕੇ, ਜਥੇਦਾਰਾਂ ਨੂੰ ਵੀ।
ਸੋ
ਹਾਂਜੀ।
ਸੋ ਜਸ ਹਾਂ ਜਸਪਾਲ ਜੀ, ਇਸ ਤੋਂ ਅਗਲੇ ਮਸਲੇ ਵੱਲ ਵਧਦੇ ਹਾਂ। ਅਗਲਾ ਮਸਲਾ ਹੈਗਾ ਮਤਲਬ ਗੁਰੂ ਸਾਹਿਬਾਨ ਦੇ ਪ੍ਰਕਾਸ਼ ਉਤਸਵ ਦੇ ਵਿੱਚ ਪਾਕਿਸਤਾਨ ਜਥੇ ਜਾਂਦੇ ਸੀ। ਉਸ ਤੋਂ ਇਲਾਵਾ ਮਤਲਬ ਜਥਿਆਂ ਤੋਂ ਇਲਾਵਾ ਜਿਹੜੇ ਆ ਮਤਲਬ ਕਾਫੀ ਪਾਸੇ ਖੁੱਲ੍ਹ ਸੀਗੀ ਜਾਣ ਦੀ, ਉਹ ਹੁਣ ਕਿਉਂਕਿ ਸੰਦੂਰ ਆਪਰੇਸ਼ਨ ਸੰਦੂਰ ਹੋਇਆ, ਉਹ ਤੋਂ ਬਾਅਦ ਸਾਰਾ ਕੁਝ ਰੁਕ ਗਿਆ। ਪਰ ਦੋਨਾਂ ਦੇਸ਼ਾਂ ਦੀਆਂ ਕ੍ਰਿਕਟ ਟੀਮਾਂ ਦੇ ਵਿਚਾਲੇ ਮੈਚ ਹੋਇਆ, ਮੈਚ ਤਾਂ ਹੋਣ ਦਿੱਤਾ ਗਿਆ। ਮੈਚ ਤੋਂ ਬਾਅਦ ਜਿਹੜਾ ਇਹ ਜਥੇ ਜਾਣ ਤੇ ਬਾਬੇ ਨਾਨਕ ਦੇ ਪ੍ਰਕਾਸ਼ ਉਤਸਵ ਤੇ ਜਥੇ ਜਾਣ ਭੇਜਣ ਤੋਂ ਨਾ ਕਰ ਦਿੱਤੀ ਗਈ ਹੈ। ਇਹਨਾਂ ਦੋਨਾਂ ਨੂੰ ਤੁਸੀਂ ਮਸਲਿਆਂ ਨੂੰ ਕਿਵੇਂ ਦੇਖਦੇ ਹੋ? ਮੈਚ ਹੋ ਸਕਦਾ ਪਰ ਜਥਾ ਨਹੀਂ ਜਾਏਗਾ, ਇਹ ਕੀ ਕੀ ਗੱਲ ਬਣਦੀ ਹੈ?
ਦੇਖੋ, ਸਾਡੇ ਸਾਡਾ ਜਿਹੜਾ ਇਹ ਦੋਨਾਂ ਮੁਲਕਾਂ ਦਾ ਮੁਆਹਦਾ ਹੋਇਆ ਵਾ, ਲਿਆਕਤ ਅਲੀ ਨਹਿਰੂ ਮੁਆਹਦਾ ਤੇ ਹੋਰ ਸਾਰੇ ਸਾਡੇ ਉਸ ਵੇਲੇ ਦੇ ਬੜੇ ਪੁਰਾਣੇ ਉੱਨੀ ਸੌ ਅਠਤਾਲੀ ਪੰਜਾਹ ਦੇ ਹੋਏ ਹੋਏ ਮਤੇ ਹੋਏ, ਸਾਰੇ ਐਗਰੀਮੈਂਟ ਹੋਏ ਵੇ ਆ। ਅਸੀਂ ਐਕਸਚੇਂਜ ਸਾਡੀ ਧਾਰਮਿਕ ਲੈਵਲ ਤੇ ਚੱਲਦੀ ਹੈ ਸਾਡੀ, ਤੇ ਇਹ ਜਾਣ ਬੁੱਝ ਕੇ ਇੱਕ ਮਿਨੋਰਿਟੀ ਹੋਣ ਕਰਕੇ, ਸਿੱਖ ਮਿਨੋਰਿਟੀ ਹੋਣ ਕਰਕੇ ਉਹਦੀ ਪਰਵਾਹ ਨਹੀਂ ਕਰਦੇ। ਤੇ ਇਸ ਕਰਕੇ ਇਹ ਕਿਉਂਕਿ ਤਾਂ ਪਰਵਾਹ ਨਹੀਂ ਕਰਦਾ ਸੈਂਟਰ, ਸੈਂਟਰ ਦੀ ਜਿਹੜੀਆਂ ਪੋਲੀਟੀਕਲ ਪਾਰਟੀ ਹੈ ਜਿਹੜੀ ਹੁਣ ਰਾਜ ਕਰਦੀ ਹੈ ਬੀਜੇਪੀ ਹੈ, ਸਿੱਧਾ ਆਪਾਂ ਕਹਿੰਦੇ ਹਾਂ ਉਹਨੂੰ ਬੀਜੇਪੀ ਆ ਜਿਹੜੀ, ਉਹਦਾ ਏਜੰਡਾ ਹੀ ਹੈ ਤੁਸੀਂ ਵੀ ਗੁਆਂਢੀ ਦੇਸ਼ ਨਾਲ ਦੁਸ਼ਮਣੀ ਦਾ ਇਜ਼ਹਾਰ ਕਰਨਾ, ਦੁਸ਼ਮਣ ਦੀ ਦੁਸ਼ਮਣੀ ਬਣਾ ਕੇ ਰੱਖਣੀ ਹੈ, ਉਹਦੇ ਵਿੱਚ ਤੁਹਾਡੀ ਵੋਟ ਬੈਂਕ ਬਣਦਾ ਤਿਆਰ ਹੁੰਦਾ। ਇੱਥੇ ਤੁਸੀਂ ਕੰਸੋਲੀਡੇਟ ਕਰਨਾ ਮੈਜੋਰਿਟੀ ਦਾ ਵੋਟ ਬੈਂਕ, ਮੈਜੋਰੀਟੇਰੀਅਨ ਤੁਸੀਂ ਲਿਜ਼ਮ ਲਿਆ ਚੁੱਕੇ ਹੋ ਸਾਰਾ ਕੁਝ।
ਤੇ ਇਹ ਇਹ ਹੁਣ ਸਾਰਾ ਕੁਝ ਤੁਸੀਂ ਜਿਹੜਾ ਇਹ ਇਹ ਲੈ ਆਏ ਹੋ, ਇਹਦੇ ਵਿੱਚ ਤੁਹਾਡਾ ਏਜੰਡਾ ਹੈ, ਤੁਸੀਂ ਆਪ ਦਾ ਏਜੰਡਾ ਸਾਡੇ ਸਿੱਖਾਂ ਤੇ ਥੋਪ ਰਹੇ ਹੋ, ਮਾਈਨੋਰਿਟੀ ਤੋਂ ਥੋਪ ਰਹੇ। ਅਸੀਂ ਤਾਂ ਸੱਠ ਪਰਸੈਂਟ ਪਾਰਟੀਸ਼ਨ ਦੇ ਵਿੱਚ ਸੱਠ ਪਰਸੈਂਟ ਅਸੀਂ ਛੱਡ ਕੇ ਆਏ ਆਂਗੇ ਸਾਰੇ ਧਾਰਮਿਕ ਸਥਾਨ, ਬੇਸਿਕ ਗੁਰੂ ਨਾਨਕ ਦੇਵ ਦਾ ਬਰਥ ਬਰਥ ਪਲੇਸ ਅਸੀਂ ਛੱਡ ਕੇ ਆਏ ਹਾਂ।
ਹਾਂ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ।
ਤੇ ਉਹਨਾਂ ਦੇ ਤੁਸੀਂ ਜਾਣ ਬੁੱਝ ਕੇ ਰੋਕ ਕੇ ਰੱਖਦੇ ਹੋ ਕਿ ਇਹ ਦੁਸ਼ਮਣੀ ਧਾਰਮਿਕ ਲੈਵਲ ਦੀ ਤਾਂ ਸਾਡੇ ਨਹੀਂ, ਸਾਡੇ ਤਾਂ ਬਹੁਤ ਜ਼ਿਆਦਾ ਦਿਨ ਰਾਤ ਸਿੱਖ ਅਰਦਾਸ ਕਰਦੇ ਆ ਵੀ ਸਾਨੂੰ ਸਾਨੂੰ ਇੱਥੇ ਉਹਨਾਂ ਗੁਰਦੁਆਰਿਆਂ ਦੀ ਉਹ ਜਿਹੜੇ ਸਾਥੋਂ ਵਿਛੜ ਗਏ ਆ ਧਾਰਮਿਕ ਸਥਾਨ ਸੇਵਾ ਸੰਭਾਲ ਦਾ ਮੌਕਾ ਮਿਲੇ।
ਹਾਂਜੀ ਹਾਂਜੀ
ਤੁਸੀਂ ਉੱਥੇ ਉਹ ਮੌਕਾ ਤਾਂ ਕੀ ਦੇਣਾ ਸੀ, ਤੁਸੀਂ ਜਿਹੜੇ ਰੈਗੂਲਰਲੀ ਸਾਡੇ ਵਿਜ਼ਿਟ ਕਰਨ ਜਾਂਦੇ ਗੁਰਪੁਰਬ ਤੇ, ਜਯੰਤੀ ਤੇ, ਗੁਰੂ ਨਾਨਕ ਜਯੰਤੀ ਤੇ, ਉੱਥੇ ਨਹੀਂ ਜਾਣ ਦਿੰਦੇ, ਜਾਣ ਬੁੱਝ ਕੇ ਰੋਕਦੇ ਹੋ। ਅਸੀਂ ਫਿਰ ਜਿਵੇਂ ਤੁਸੀਂ ਸੋਚਦੇ ਹੋ ਦਿੱਲੀ ਵਾਲੇ, ਦਿੱਲੀ ਰੂਲਰ ਸੋਚਦੇ, ਉਸੇ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਵੀ ਤੁਸੀਂ ਵੀ ਉਸੇ ਕਿਸਮ ਦੀ ਦੁਸ਼ਮਣੀ ਪਾਲੋ। ਇਹ ਗੱਲ ਨਹੀਂ ਹੈ। ਠੀਕ ਹੈ, ਰੂਲਿੰਗ ਪਾਰਟੀ ਦੀ ਹੈ ਏਜੰਡਾ ਉਹਦਾ, ਤਾਂ ਆਮ ਪੰਜਾਬੀਆਂ ਦਾ ਤਾਂ ਕੋਈ ਏਜੰਡਾ ਨਹੀਂ ਇਹ ਗੱਲ ਦਾ। ਅਸੀਂ ਅਸੀਂ ਪਾਰਟੀਸ਼ਨ ਦਾ ਭੁਗਤ ਭੋਗੀ ਹੈ, ਅਸੀਂ ਬਹੁਤ ਨੁਕਸਾਨ ਝੱਲਿਆ, ਦਸ ਲੱਖ ਬੰਦਾ ਮਰਿਆ ਤੇ ਹੋਰ ਬੜਾ ਬਲੱਡ ਸ਼ੈੱਡ ਹੋਇਆ, ਤੇ ਤੁਸੀਂ ਉਦੋਂ ਦਾ ਤਿੰਨ ਚਾਰ ਦੁਸ਼ਮਣ, ਤਿੰਨ ਚਾਰ ਵਾਰ ਵੀ ਕੀਤੇ ਆ, ਤੇ ਹੁਣ ਵੀ ਵਾਰ ਦਾ ਮਾਹੌਲ ਉੱਥੇ ਬਣਾ ਕੇ ਪਾਕਿਸਤਾਨ ਨਾਲ ਰੱਖਣਾ ਚਾਹੁੰਦੇ ਹੋ। ਇਹਦੇ ਵਿੱਚ ਜਿਹੜੀਆਂ ਅਸੀਂ ਹੈ, ਸਾਡਾ ਪੰਜਾਬ ਵੀ ਉਹਦੇ ਵਿੱਚ ਨੁਕਸਾਨ ਕਰ ਰਿਹਾ ਹੈ। ਵਾਹਗਾ ਬਾਰਡਰ ਤੁਸੀਂ ਬੰਦ ਕਰ ਛੱਡਿਆ, ਸਾਡਾ ਜਿਹੜਾ ਟ੍ਰੇਡ ਰੂਟ ਸੀ ਸਦੀਆਂ ਦਾ ਉਹ ਉਹ ਵੀ ਤੁਸੀਂ ਬੰਦ ਕਰ ਰੱਖਿਆ। ਉਹਦਾ ਨੁਕਸਾਨ ਹੈ ਵੀ ਅਸੀਂ ਸਾਡਾ ਜਿਹੜਾ ਵਪਾਰ ਹੈ ਜਾਂ ਜਾਂ ਜਿਹੜਾ ਇੱਥੋਂ ਸਮਾਨ ਜਾਂਦਾ ਉਹ ਵਾਇਆ ਬੰਬੇ ਹੋ ਕੇ ਤੇ ਦੁਬਈ ਜਾਂਦਾ ਜਾਂਦਾ ਪਾਕਿਸਤਾਨ 'ਚ ਹੈ। ਤੇ ਇਹ ਤਾਂ ਹੁਣ ਆਪਣੇ ਆਪ ਵਿੱਚ ਤੁਸੀਂ ਨੁਕਸਾਨ ਕਰ ਰਹੇ ਹੋ, ਸਾਡਾ ਪੰਜਾਬ ਦਾ ਨੁਕਸਾਨ ਕਰ ਰਹੇ ਆ, ਇਸ ਏਰੀਏ ਦਾ ਨੁਕਸਾਨ ਕਰ ਰਹੇ ਆ, ਤੇ ਇਸ ਕਰਕੇ ਤੁਸੀਂ ਉਹੀ ਸਾਰਾ ਕੁਝ ਸਾਡੇ ਤੇ ਲਾਗੂ ਕਰ ਰਹੇ ਹੋ ਤੇ ਗਲਤ ਹੈ ਆਪਣੇ ਆਪ ਦੇ ਵਿੱਚ ਸਾਰੀ ਗੱਲਬਾਤ। ਤੇ ਇਹ ਇਹ ਧਾਰਮਿਕ ਲੈਵਲ ਦਾ ਬੜਾ ਸੈਂਸਿਟਿਵ ਮਸਲਾ, ਤੁਸੀਂ ਐਲੀਨੇਟ ਕਰ ਰਹੇ ਹੋ ਸਾਡੇ ਲੋਕਾਂ ਨੂੰ। ਪਹਿਲਾਂ ਫਲੱਡ ਦੇ ਲੈਵਲ ਤੇ ਵੀ ਥੋੜੇ ਜਿਹੇ ਪੈਸੇ ਇੰਨੇ ਘੱਟ ਕੀਤੇ, ਐਲੀਨੇਟ ਕੀਤਾ ਤੁਸੀਂ। ਹੁਣ ਸਾਰੇ ਚਾਰ ਚਾਰ ਮਿਨਿਸਟਰ, ਛੇ ਛੇ ਮਿਨਿਸਟਰ ਸੈਂਟਰ ਦੇ ਆਏ ਫਿਰਦੇ ਆ, ਤੇ ਪਹਿਲਾਂ ਪਹਿਲਾਂ ਤੁਸੀਂ ਬੜਾ ਰੋਕ ਕੇ ਆਏ, ਹੁਣ ਤੁਹਾਨੂੰ ਲੱਗਦਾ ਵੀ ਅਸੀਂ ਬੀਜੇਪੀ ਦੀ ਕੋਈ ਮਾੜਾ ਜਿਹਾ ਬੇਸ ਬਣਾਈਏ, ਹੁਣ ਬੰਦੇ ਛੱਡ ਬੰਦੇ ਲੈ ਕੇ ਆਏ ਹੋ ਸਾਰੇ। ਹੁਣ ਧਰਨੇ ਦਿੰਦੇ ਹੋ ਜੀ ਫਲਾਨਾ ਆਮ ਆਦਮੀ ਪਾਰਟੀ ਦੀ ਸਰਕਾਰ ਖਾ ਗਈ ਪੈਸੇ, ਜਿਹੜਾ ਉਹ ਡਿਜ਼ਾਸਟਰ ਰਿਸਪਾਂਸ ਫੰਡ ਸੀ, ਹੁਣ ਤੁਸੀਂ ਰੌਲਾ ਪਾਉਣ ਲੱਗੇ, ਪਹਿਲਾਂ ਪਾਇਆ ਹੀ ਨਹੀਂ। ਤੇ ਇਹ ਸਾਰਾ ਕੁਝ ਬੜਾ ਲੇਟ ਸ਼ੁਰੂ ਕੀਤਾ, ਇਸ ਕਰਕੇ ਸਾਡਾ ਜਿਹੜਾ ਇਹ ਇਹ ਜਿਹੜਾ ਜਥੇ ਜਾਣੇ ਆ, ਜਥੇ ਤਾਂ ਪੈਂਹਠ ਵੇਲੇ ਤੇ ਇਕਹੱਤਰ ਵੇਲੇ ਨਹੀਂ ਸੀ ਬੰਦ ਹੋਏ ਜਥੇ ਜਾਣੇ ਤਾਂ, ਤੇ ਹੁਣ ਤੁਸੀਂ ਬੰਦ ਕਰ, ਇਹ ਤਾਂ ਇਹ ਪਹਿਲੀਆਂ ਵੱਡੀਆਂ ਲੜਾਈਆਂ ਵੇਲੇ ਨਹੀਂ ਹੋਏ ਸੀਗੇ, ਤੇ ਇਹ ਹੁਣ ਤੁਸੀਂ ਬੰਦ ਕਰਤੇ, ਗਲਤ ਆਪਣੇ ਆਪ 'ਚ ਹੋਇਆ।
ਹਾਂਜੀ ਹਾਂਜੀ
ਤੇ ਹੁਣ ਤਾਂ ਲੜਾਈ ਦਾ ਸਰੂਪ ਹੀ ਬਦਲ ਗਿਆ, ਹੁਣ ਤਾਂ ਕੋਈ ਗਰਾਊਂਡ ਤੇ ਲੜਾਈ ਹੋਈ ਨਹੀਂ, ਨਾ ਬਾਰਡਰ ਤੇ ਹੋਈ ਹੈ।
ਨਾ ਤੁਹਾਡੇ ਜਿਹੜੀ ਫੌਜ ਆ ਉਹਨਾਂ ਦੀ ਹੋਈ ਨਹੀਂ, ਤਾਂ ਬਾਈ ਏਅਰ ਹੋਈ ਹੈ, ਉਹ ਉਹ ਕਿਸੇ ਨੂੰ ਕੋਈ ਪਤਾ ਨਹੀਂ ਕੀ ਹੋਇਆ ਕਿੱਥੇ ਨਹੀਂ ਹੋਇਆ। ਇਸ ਕਰਕੇ ਹਜੇ ਤੱਕ ਤੁਸੀਂ ਮੰਨੇ ਨਹੀਂ ਵੀ ਕਿਹਦਾ ਕਿੰਨਾ ਨੁਕਸਾਨ ਹੋਇਆ, ਦੋਨੋਂ ਮੁਲਕ ਹੀ ਨਹੀਂ ਮੰਨਦੇ। ਉਹ ਇਹ ਕੋਈ ਲੜਾਈ ਹੈ ਤੁਹਾਡੀ, ਤੁਹਾਡੇ ਟੈਨਸ਼ਨ ਆ, ਉਹ ਤੁਸੀਂ ਬਿਲਡ ਅਪ ਕਰਕੇ ਰੱਖਣਾ ਚਾਹੁੰਦੇ ਹੋ। ਇੰਡੀਆ ਦੇ ਇੰਡੀਆ ਵਾਲੇ ਪਾਸੇ ਵੀ ਜਿਹੜੀ ਰੂਲਿੰਗ ਕਲਾਸ ਹੈ ਉਸ ਨੂੰ ਫਿੱਟ ਬਹਿੰਦਾ ਸਾਰਾ ਕੁਛ, ਐਨਮਿਟੀ ਦੁਸ਼ਮਣੀ ਰੱਖਣੀ। ਉਧਰ ਦੂਜੇ ਪਾਸੇ ਇਸਲਾਮਾਬਾਦ ਨੂੰ ਵੀ ਇਹ ਫਿੱਟ ਰਹਿੰਦਾ ਵੀ ਦੁਸ਼ਮਣੀ ਇੰਡੀਆ ਨਾਲ ਬਣਾ ਕੇ ਰੱਖੀ ਜਾਵੇ। ਫਿਰ ਤੁਸੀਂ ਇਹ ਗੇਮਾਂ ਦੇ ਵਿੱਚ ਸਾਡੇ ਲੋਕਾਂ ਨੂੰ ਕਿਉਂ ਪੀਸ ਪਿਸ ਰਹੇ ਆ? ਸਾਡੇ ਸਾਡਾ ਜਿਹੜਾ ਧਾਰਮਿਕ ਲੈਵਲ ਦੇ ਅਕੀਦੇ ਆ, ਆਸਥਾ ਦਾ ਮਸਲਾ, ਇਹ ਵੱਡਾ ਮਸਲਾ ਹੁੰਦਾ, ਤੇ ਇਸ ਕਰਕੇ ਤੁਸੀਂ ਇਹਦੇ ਪ੍ਰਤੀ ਇਹ ਜਿਹੜਾ ਐਤਕੀ ਪਾਬੰਦੀ ਲਾਈ ਆ, ਬਹੁਤ ਗਲਤ ਕੀਤਾ। Sgpc ਨੂੰ ਚਾਹੀਦਾ ਵੀ ਆਹ ਫਜ਼ੂਲ ਕਿਸਮ ਦੀ ਛੋਟੀ ਜਿਹੀ ਪੋਲਿਟਿਕਸ ਖੇਡ ਰਹੇ ਆ, ਕਾਂਗਰਸ ਦੇ ਵਿਰੁੱਧ ਪੋਲਿਟਿਕਸ ਆ, ਜਾਣ ਬੁੱਝ ਕੇ ਚਾਰ ਪੰਜਾਹ ਸਾਲ ਹੋ ਗਏ, ਪੰਜਾਹ ਸਾਲ ਦੀ ਗੱਲ ਨੂੰ ਇਹ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਨੂੰ ਅੱਜ ਖਿੱਚੀ ਫਿਰਦੇ ਆ ਨਾਲ ਦੀ ਨਾਲ। ਤੇ ਆਹ ਜਿਹੜਾ ਹੁਣ ਕੀਤਾ ਤੇ ਲਿਜਾਣ ਖਾਂ ਉੱਥੇ ਜਥੇ ਸਾਰੇ ਕਿਉਂ ਇੰਨੇ ਚਿਰ ਦਾ ਬੰਦ ਕੀਤਾ ਉਹਨਾਂ ਨੇ? ਤਾਂ ਸਾਰੇ ਜਥੇ ਜਾਣੇ ਤੇ ਕਿਉਂ ਬੰਦ ਕੀਤਾ ਉਹਨਾਂ ਦੇ? ਤਾਂ ਆ ਜਿਹੜਾ ਹਰ ਸਾਲ ਜਾਂਦਾ ਗਾ ਜਥਾ ਜਾਂਦਾ Nankana ਸਾਹਿਬ ਤੇ ਜਾਂ ਹੋਰ ਹੋਰ ਸਾਡੇ ਧਾਰਮਿਕ ਤੀਰਥਾਂ ਤੇ ਜਾਂਦਾ ਪਾਕਿਸਤਾਨ 'ਚ, ਕਿਉਂ ਬੰਦ ਕੀਤਾ? ਜਦੋਂ ਕਿ ਪਾਕਿਸਤਾਨ ਵਾਲੀ ਸਾਈਡ ਤੋਂ ਕੋਈ ਆਬਸਟਰਕਸ਼ਨ ਨਹੀਂ, ਇਹਨਾਂ ਵਾਲੇ ਪਾਸੋਂ ਹੀ ਹੈ, ਜਿੱਥੇ ਜਾਣਾ ਉੱਥੇ ਕੋਈ ਸਮੱਸਿਆ ਨਹੀਂ ਹੈ। ਤੇ ਇਸ ਕਰਕੇ ਇਸ ਕਰਕੇ ਜਦੋਂ ਇਹ ਵਨ ਸਾਈਡਡ ਇਹਨਾਂ ਦਾ ਸਟੈਪ ਹੈ, ਤੇ ਚਾਹੀਦਾ Sgpc ਨੂੰ ਟੇਕ ਅਪ ਕਰੇ ਸੈਂਟਰ ਨਾਲ। ਕਿਹੜਾ ਡੈਲੀਗੇਸ਼ਨ ਭੇਜਿਆ ਇਹਨਾਂ ਨੇ, ਕਿਹੜੀ ਗੱਲ ਕੀਤੀ ਹੈ, ਉੱਥੇ ਕਰਨਾ ਨਹੀਂ, ਇੱਥੇ ਬੰਦਾ ਵੀ ਇਹਨਾਂ ਨੇ ਦੋ ਤਿੰਨ
ਮੇਰੇ ਖਿਆਲ ਬਿਆਨਬਾਜ਼ੀ ਉਹ ਕੀਤੀ ਇਸ ਮਾਮਲੇ ਤੇ, ਕੋਈ ਸੀਰੀਅਸ ਸਟੈਪ ਤਾਂ ਨਹੀਂ ਚੁੱਕਿਆ ਲੱਗਦਾ।
ਕਿਆ ਹੀ ਚੱਕੇ ਨਹੀਂ ਸੀਰੀਅਸ ਸਟੈਪ। ਸੀਰੀਅਸ ਸਟੈਪ ਚੱਕਿਆ ਤਾਂ ਸਰੋਪਾ ਕਿਉਂ ਦਿੱਤਾ? ਇਹਦੇ ਤੇ ਚੱਕਿਆ ਵੀ ਬੰਦਾ ਇੱਕ ਤੁਸੀਂ ਸਸਪੈਂਡ ਵੀ ਕਰਤਾ, ਕਿਸੇ ਦੀ ਬਦਲੀ ਕਰਾਤੀ, ਤੁਸੀਂ ਇਹ ਐਕਸ਼ਨ ਕੀਤਾ, ਇਹਦੇ ਇੱਧਰ ਕੋਈ ਐਕਸ਼ਨ ਨਹੀਂ, ਇੱਕ ਬਿਆਨ ਹੀ ਦਿੱਤਾ ਤੇ ਸ਼ਾਇਦ ਲੈਟਰ ਵੀ ਨਾ ਲਿਖਿਆ ਹੋਵੇ।
ਹੂੰ ਹੂੰ
ਉਹ ਵੀ ਦਿੱਲੀ ਗੁਰਦੁਆਰਾ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜ਼ਿਆਦਾ ਵੱਡਾ ਬਿਆਨ ਆਇਆ ਤੇ ਹੁਣ ਉਹਨਾਂ ਵੱਲੋਂ ਲੈਟਰ ਵੀ ਗਿਆ। ਇਸ ਕਰਕੇ ਤੁਸੀਂ ਗੱਲ ਜਿਹੜੀ ਜਿਹੜੀ ਕਰਨੀ ਚਾਹੁੰਦੇ ਹੋ ਉੱਥੇ ਤੁਸੀਂ ਟੇਕ ਅਪ ਨਹੀਂ ਕਰਦੇ, ਤੇ ਤੁਸੀਂ ਅਕਾਲੀ ਦਲ ਦੀ ਸੇਵਾ ਵਿੱਚ ਹੀ Sgpc ਲੱਗੀ ਹੋਈ ਹੈ। ਤੇ ਇਸ ਕਰਕੇ Sgpc ਦੀ ਕ੍ਰੈਡੀਬਿਲਟੀ ਆਪਣੇ ਆਪ 'ਚ ਨਹੀਂ ਰਹੀ। ਤੇ ਇੱਕ ਇਹਦੇ ਲਈ, ਤੇ ਇੱਕ ਦੂਜਾ ਇਹ ਹੈ ਵੀ ਸੈਂਟਰ ਹੈ ਜਿਹੜਾ ਇਹ ਸਿੱਖਾਂ ਨੂੰ ਜਾਂ ਪੰਜਾਬ ਨੂੰ, ਪੰਜਾਬੀਆਂ ਨੂੰ ਹੋਰ ਐਲੀਨੇਟ ਕਰੂਗਾ। ਜੇ ਪਹਿਲਾਂ ਵੀ ਪੰਜਾਬੀ ਆ ਫਲੱਡ ਦੇ ਵਿੱਚ ਬਹੁਤ ਜ਼ਿਆਦਾ ਵਿਜੋਗੇ ਗਏ ਆ, ਬੇਗਾਨਗੀ ਦਾ ਅਹਿਸਾਸ ਹੋ ਗਿਆ ਉਹਨਾਂ ਨੂੰ, ਆ ਹੋਰ ਜ਼ਿਆਦਾ ਬੇਗਾਨਗੀ ਦਾ ਅਹਿਸਾਸ ਕਰਾਉਣਗੇ ਉਹਨਾਂ ਨੂੰ। ਇਸ ਕਰਕੇ ਤੁਸੀਂ ਜਿਹੜਾ ਇਸ ਕਿਸਮ ਦੀ ਜਿਹੜੀ ਸੈਂਟੀਮੈਂਟ ਸੈਂਟੀਮੈਂਟਲ ਲੈਵਲ ਦਾ ਟੌਰਚਰ ਹੈ, ਇਹ ਤੁਸੀਂ ਲੋਕਾਂ ਤੇ ਇਨਫਲਿਕਟ ਨਹੀਂ ਕਰਨਾ ਚਾਹੀਦਾ, ਲੋਕਾਂ ਉੱਤੇ ਇਹ ਨਾਜ਼ਿਲ ਨਹੀਂ ਕਰਨਾ ਚਾਹੀਦਾ, ਇਸ ਕਿਸਮ ਦਾ ਧੱਕਾ ਨਹੀਂ ਹੋਣਾ ਚਾਹੀਦਾ ਜਿਹੜਾ ਕਿ ਸੈਂਟਰ ਵੱਲੋਂ ਕੀਤਾ ਜਾ ਰਿਹਾ।
ਤੇ ਇਹਦਾ ਵੇ ਆਊਟ ਕੀ ਹੈ?
ਵੇ ਆਊਟ ਤਾਂ ਇਹ ਆ ਵੀ ਇਹਨਾਂ ਨੂੰ ਹਜੇ ਵੀ ਅਲਾਉ ਕਰ ਦੇਣਾ ਚਾਹੀਦਾ। ਕਿੱਡੀ ਕੁ ਗੱਲ ਹੈ, ਕੋਈ ਗੱਲ ਹੈ ਤੇ ਕੋਈ ਹਜੇ ਕਿਸੇ ਜਿਹੜੇ ਜਿਹੜਾ ਰਿਸੀਵਿੰਗ ਕੰਟਰੀ ਆ, ਜਿਹੜੇ ਕੰਟਰੀ 'ਚ ਜਾਣਾ, ਉਹਨਾਂ ਵੱਲ ਤਾਂ ਕੋਈ ਓਬਜੈਕਸ਼ਨ ਨਹੀਂ ਹੈ।
ਹੂੰ
ਉਹਨਾਂ ਨੇ ਤਾਂ ਉਹਨਾਂ ਨੇ ਤਾਂ ਪਹਿਲਾਂ ਹੀ ਅਨਾਉਂਸ ਕਰਤਾ ਸੀ ਵੀ ਜੇ ਅਸੀਂ ਦੂਜਿਆਂ ਦੇ ਸਾਰਿਆਂ ਦੇ ਜਿਹੜੇ ਹੈ ਹੋਰ ਵੀਜ਼ੇ ਬੰਦ ਕਰਦੇ ਆ, ਸਿੱਖਾਂ ਨੂੰ ਅਸੀਂ ਨਹੀਂ ਕਰਦੇ। ਪਾਕਿਸਤਾਨ ਨੇ ਅਨਾਉਂਸ ਕੀਤਾ।
ਹੂੰ
ਉਹਨੂੰ ਹੁਣ ਇਹ ਕੰਸਪੀਰੇਸੀ ਲੈਵਲ ਤੇ ਸਮਝ ਲੈਣ, ਕਿਸੇ ਲੈਵਲ ਤੇ ਸਮਝ ਲੈਣ। ਇਹਨਾਂ ਨੇ ਪਹਿਲਾਂ ਸਿੱਖਾਂ ਦਾ ਬੰਦ ਕੀਤਾ, ਆਹ ਜਥਾ ਭੇਜਣਾ। ਹਾਂ, ਇਹ ਜਾਣ ਬੁੱਝ ਕੇ ਉਲਟਾ ਕੀਤਾ ਇਹਨਾਂ ਨੇ ਕੰਮ। ਤੇ ਫਿਰ ਤੁਸੀਂ ਮੈਚ ਖੇਡ ਸਕਦੇ ਹੋ ਕਿਉਂਕਿ ਉੱਥੇ ਜਿਹੜਾ ਜਿਹੜਾ ਕ੍ਰਿਕਟ ਬੋਰਡ,
ਨਹੀਂ ਨਹੀਂ ਨਹੀਂ, ਉਹਦੇ 'ਚ ਵੀ ਕਮਾਲ ਆ ਵੀ ਤੁਸੀਂ ਮੈਚ ਖੇਡ ਸਕਦੇ ਹੋ, ਫਿਰ ਹੱਥ ਮਿਲਾਉਣ ਤੋਂ ਪਿੱਛੇ ਹਟ ਜਾਂਦੇ ਹੋ।
ਉਹ ਤਾਂ ਐਵੇਂ ਇੱਕ ਐਵੇਂ ਇੱਕ ਬਹਾਨੇਬਾਜ਼ੀ ਹੈ ਜਿਹੜੀ ਅਸੀਂ ਹੱਥ ਤੁਸੀਂ ਬਾਲਾ ਬਾਲ ਵੀ ਫੜਦੇ ਹੋ, ਤੁਸੀਂ ਬਾਲ ਕੈਚ ਵੀ ਕਰਦੇ ਹੋ, ਤੁਸੀਂ ਤੇ ਸਾਰਾ ਕੁਝ ਕੀਤਾ।
ਸਾਰਾ
ਤੇ ਜਦੋਂ ਤੁਸੀਂ ਮੈਚ ਖੇਡਣ ਜਾ ਵੜੇ ਦੁਬਈ ਤੱਕ, ਤੇ ਇਹਦੇ ਚ ਕੀ ਗੱਲਬਾਤ ਹੈ? ਤਾਂ ਤੁਸੀਂ ਤੁਸੀਂ ਮੈਚ ਤਾਂ ਖੇਡ ਸਕਦੇ ਹੋ ਕਿਉਂਕਿ ਉਹਦੇ ਚ ਜਿਹੜਾ ਅਮਿਤ ਸ਼ਾਹ ਦਾ ਲੜਕਾ ਹੈ, ਉਹਦੇ ਵਿੱਚ ਜਿਹੜਾ ਕ੍ਰਿਕਟ ਬੋਰਡ ਦਾ ਚੇਅਰਮੈਨ,
ਇੰਟਰਨੈਸ਼ਨਲ ਕ੍ਰਿਕਟ ਕੌਂਸਲ ਦਾ ਚੇਅਰਮੈਨ ਆ।
ਕ੍ਰਿਕਟ ਕੌਂਸਲ ਦਾ ਚੇਅਰਮੈਨ ਹੈ, ਤੁਸੀਂ ਉਹਦਾ ਲੜਕਾ ਹੈ, ਇਸ ਕਰਕੇ ਇਹ ਵੱਡੇ ਥਾਂ ਤੋਂ ਆਇਆ ਬੰਦਾ ਤਾਂ ਜਾਂ ਵੱਡੀ ਪਹੁੰਚ ਵਾਲਾ, ਤੇ ਉੱਥੇ ਤੁਸੀਂ ਚੁੱਪ ਕਰ ਗਏ। ਉੱਥੇ ਤੁਸੀਂ ਤੁਹਾਨੂੰ ਨਾ ਸੰਧੂਰ ਆਪਰੇਸ਼ਨ ਦਾ ਜਿਹੜਾ ਹਜੇ ਚੱਲ ਰਿਹਾ, ਉਹਦਾ ਵੀ ਕੋਈ ਤੁਹਾਨੂੰ ਫਰਕ ਨਹੀਂ ਪਿਆ। ਤੇ ਹਾਲਾਂਕਿ ਇੱਥੋਂ ਤੱਕ ਹੈ ਵੀ ਪਹਿਲਗਾਮ ਦੇ ਵਿਕਟਮ ਹੈ, ਉਹਨਾਂ ਨੇ ਰੌਲਾ ਬਹੁਤ ਪਾਇਆ, ਉਹਨਾਂ ਵਿਕਟਮ ਫੈਮਲੀਆਂ ਨੇ। ਤੁਸੀਂ ਕਿਸੇ ਦੀ ਨਹੀਂ ਸੁਣੀ ਉੱਥੇ ਤਾਂ, ਉੱਥੇ ਤਾਂ ਕੋਈ ਸੁਣਨ ਦੀ ਲੋੜ ਨਹੀਂ। ਇੱਥੇ ਤਾਂ ਕਿਸੇ ਨੇ ਰੌਲਾ ਵੀ ਨਹੀਂ ਪਾਇਆ ਕਿਉਂ ਬੰਦ ਕਰਤਾ ਜਥੇ, ਕਿਉਂ ਬੰਦ ਕਰਤੇ ਪਾਕਿਸਤਾਨ 'ਚ ਜਾਣ ਲਈ।
ਹੂੰ ਠੀਕ ਠੀਕ
ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ, ਦੇਸ਼ 'ਚ ਨਹੀਂ ਕੀਤਾ, ਪੰਜਾਬ 'ਚ ਨਹੀਂ ਕੀਤਾ, ਪਾਕਿਸਤਾਨ ਨੇ ਨਹੀਂ ਕੀਤਾ। ਤੋ ਇਸ ਕਰਕੇ ਇਹ ਤੁਸੀਂ ਤੁਸੀਂ ਜਿਹੜੀ ਇੱਕ ਇੱਕ ਤਰੀਕੇ ਦੀ ਕਮਿਊਨਿਟੀ ਨੂੰ ਜਿਹੜਾ ਤੰਗ ਕਰਨ ਦਾ ਜਿਹੜਾ ਹੈ ਤੇ ਉਹਦੇ 'ਚ ਹੋਰ ਬੇਗਾਨਗੀ ਦਾ ਅਹਿਸਾਸ ਭਰਨ ਵਾਲਾ, ਇਹ ਆਪਣੇ ਆਪ ਵਿੱਚ ਠੀਕ ਨਹੀਂ ਹੈ। ਇਹ ਹੁਣ ਲਗਾਤਾਰ ਹੜ੍ਹਾਂ ਦੇ ਮਾਮਲੇ 'ਚ ਵੀ ਦੇਖ ਲਿਆ, ਬਾੜ੍ਹ ਆਈ ਹੈ ਇਹਦੇ ਮਾਮਲੇ 'ਚ ਵੀ ਦੇਖ ਲਿਆ ਲੋਕਾਂ ਨੇ, ਤੇ ਹੁਣ ਰਹਿੰਦਾ ਖੁੰਦਾ ਉੱਤੋਂ ਆ ਵੀ ਪ੍ਰਕੋਪ ਦੇਖ ਲਿਆ ਵੀ ਤੁਸੀਂ ਬੰਦ ਕਰਤਾ ਜਥਾ।
ਠੀਕ।
ਹਾਂਜੀ,
ਸੋ ਜਸਪਾਲ ਜੀ, ਤੁਸੀਂ ਇਸ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, thank you.